ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ। ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਤੱਕ ਪੁਲਿਸ ਨੇ 17,444 FIR ਦਰਜ ਕੀਤੀਆਂ ਨੇ, 27,087 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਖਤ ਹੁਕਮਾਂ ਅਨੁਸਾਰ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਜਾ ਰਿਹਾ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲਾਂ ਨੂੰ ਵੀ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ ਡਰੱਗਸ ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ Abohar ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਨੇ ਤਰਨਤਾਰਨ ਵਾਸੀ ਦੋ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਿਲ ਹੋਈ ਹੈ। ਉਹਨਾਂ ਦੋਨੋਂ ਵਿਅਕਤੀਆਂ ਕੋਲੋਂ 52 ਕਿਲੋ ਪੋਸਤ ਬਰਾਮਦ ਕੀਤਾ ਗਿਆ ਹੈ, ਜੋ ਕਿ ਤਰਨਤਾਰਨ ਤੋਂ ਸਸਤੇ ਭਾਅ ਵਿੱਚ ਲਿਆ ਕੇ ਇੱਥੇ Abohar ਵਿੱਚ ਵੇਚਣ ਦਾ ਕੰਮ ਕਰਦੇ ਸੀ। ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਇਹਨਾਂ ਉੱਪਰ ਰੇਡ ਕਰਕੇ ਦੋਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਕੋਲੋਂ 52 ਕਿਲੋ ਪੋਸਤ ਬਰਾਮਦ ਹੋਇਆ। ਹੁਣ ਉਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਜਾਣਕਾਰੀ ਹਾਸਿਲ ਕੀਤੀ ਜਾਏਗੀ ਕਿ ਇਹ ਕੰਮ ਕਦੋਂ ਤੋਂ ਕਰ ਰਹੇ ਸੀ ਤੇ ਕਿੰਨੇ ਪਰਚੇ ਇਹਨਾਂ ਦੇ ਉੱਪਰ ਦਰਜ ਹੈਗੇ ਨੇ।
ਇਹ ਜੀ ਕੱਲ ਸਾਡੀ ਪੁਲਿਸ ਪਾਰਟੀ ਨੂੰ ਇੱਕ ਇਤਲਾਹ ਮਿਲੀ ਸੀ, ਉਹਦੇ ਬਿਹਾਫ ਤੇ ਅਸੀਂ ਨਾਕਾਬੰਦੀ ਕੀਤੀ ਸੀ, ਜਿੱਥੇ ਦੋ ਵਿਅਕਤੀਆਂ ਨੂੰ ਇੱਕ ਘੋੜਾ ਟਰਾਲਾ ਸਮੇਤ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਸਾਨੂੰ 52 ਕਿਲੋ ਪੋਸਤ ਦੀ ਬਰਾਮਦਗੀ ਹੋਈ ਹੈ, ਜਿਸ ਤੇ ਮੁਕੱਦਮਾ ਨੰਬਰ 214 ਮਿਤੀ 10/9/25 ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕਿੱਥੋਂ ਲਿਆਏ ਸੀ, ਕਿੱਥੇ ਵੇਚਣਾ ਸੀ?
ਇਹ ਜੀ ਹਾਲ ਅਸੀਂ ਇੱਕ ਵਾਰ ਇਹਨਾਂ ਨੂੰ ਗ੍ਰਿਫਤਾਰ ਕੀਤਾ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ, ਫਿਰ ਬਾਕੀ ਸਾਰੀ ਤਫਤੀਸ਼ 'ਚ ਜੋ ਵੀ ਖੁਲਾਸੇ ਹੋਣਗੇ ਤੁਹਾਨੂੰ ਦੱਸਾਂਗੇ।
ਨਾਮ ਕੀ ਹੈਗੇ ਇਹਨਾਂ ਦੇ ਤੇ ਕਿੱਥੇ ਰਹਿਣ ਵਾਲੇ?
ਇਹ ਇੱਕ ਜੀ ਰਣਜੀਤ ਸਿੰਘ ਏਲੀਅਸ ਸੋਨੂ ਹੈਗਾ, ਇਹ ਰਾਜੋਕੇ ਖਲੜੇ ਦੇ ਕੋਲ ਪੈਂਦਾ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਤੇ ਬਚਿੱਤਰ ਸਿੰਘ ਹੈਗਾ, ਤੇ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ।
ਸਰ, ਟਰਾਲੇ ਦੇ ਵਿੱਚ ਕੀ ਕੁਝ ਸਮਾਨ ਸੀ ਜਿਹਦੇ ਵਿੱਚੋਂ ਇਹ ਚੀਜ਼ ਬਰਾਮਦ ਹੋਈ ਹੈ?
ਇਹ ਜੀ ਇਹਦੇ ਵਿੱਚ ਕੁਝ ਹੋਰ ਵੀ ਮਟੀਰੀਅਲ ਲੱਦਿਆ ਹੋਇਆ ਸੀ ਤੇ ਉਹਦੇ ਥੱਲੇ ਛੁਪਾ ਕੇ ਇਹਨਾਂ ਨੇ ਇਹ ਪੋਸਤ ਰੱਖਿਆ ਹੋਇਆ ਸੀ।
ਪੁਲਿਸ ਨੂੰ
ਇਹ ਸਾਨੂੰ ਮੁਖਬਰੀ ਦੇ ਆਧਾਰ ਤੇ ਕੋਈ ਮੁਖਬਰੀ ਸੀ।
ਪਹਿਲਾਂ ਤੋਂ ਪਰਚੇ ਇਹਨਾਂ ਦੇ?
ਇਹ ਜੀ ਅਸੀਂ ਹੁਣ ਇਹਨਾਂ ਦਾ ਪੜਤਾਲ ਰਿਕਾਰਡ ਕਰਾਂਗੇ, ਜੇ ਕੋਈ ਪਰਚਾ ਹੋਊਗਾ ਤੁਹਾਨੂੰ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ Abohar ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਨੇ ਤਰਨਤਾਰਨ ਵਾਸੀ ਦੋ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਿਲ ਹੋਈ ਹੈ। ਉਹਨਾਂ ਦੋਨੋਂ ਵਿਅਕਤੀਆਂ ਕੋਲੋਂ 52 ਕਿਲੋ ਪੋਸਤ ਬਰਾਮਦ ਕੀਤਾ ਗਿਆ ਹੈ, ਜੋ ਕਿ ਤਰਨਤਾਰਨ ਤੋਂ ਸਸਤੇ ਭਾਅ ਵਿੱਚ ਲਿਆ ਕੇ ਇੱਥੇ Abohar ਵਿੱਚ ਵੇਚਣ ਦਾ ਕੰਮ ਕਰਦੇ ਸੀ। ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਇਹਨਾਂ ਉੱਪਰ ਰੇਡ ਕਰਕੇ ਦੋਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਕੋਲੋਂ 52 ਕਿਲੋ ਪੋਸਤ ਬਰਾਮਦ ਹੋਇਆ। ਹੁਣ ਉਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਜਾਣਕਾਰੀ ਹਾਸਿਲ ਕੀਤੀ ਜਾਏਗੀ ਕਿ ਇਹ ਕੰਮ ਕਦੋਂ ਤੋਂ ਕਰ ਰਹੇ ਸੀ ਤੇ ਕਿੰਨੇ ਪਰਚੇ ਇਹਨਾਂ ਦੇ ਉੱਪਰ ਦਰਜ ਹੈਗੇ ਨੇ।
ਇਹ ਜੀ ਕੱਲ ਸਾਡੀ ਪੁਲਿਸ ਪਾਰਟੀ ਨੂੰ ਇੱਕ ਇਤਲਾਹ ਮਿਲੀ ਸੀ, ਉਹਦੇ ਬਿਹਾਫ ਤੇ ਅਸੀਂ ਨਾਕਾਬੰਦੀ ਕੀਤੀ ਸੀ, ਜਿੱਥੇ ਦੋ ਵਿਅਕਤੀਆਂ ਨੂੰ ਇੱਕ ਘੋੜਾ ਟਰਾਲਾ ਸਮੇਤ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਸਾਨੂੰ 52 ਕਿਲੋ ਪੋਸਤ ਦੀ ਬਰਾਮਦਗੀ ਹੋਈ ਹੈ, ਜਿਸ ਤੇ ਮੁਕੱਦਮਾ ਨੰਬਰ 214 ਮਿਤੀ 10/9/25 ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕਿੱਥੋਂ ਲਿਆਏ ਸੀ, ਕਿੱਥੇ ਵੇਚਣਾ ਸੀ?
ਇਹ ਜੀ ਹਾਲ ਅਸੀਂ ਇੱਕ ਵਾਰ ਇਹਨਾਂ ਨੂੰ ਗ੍ਰਿਫਤਾਰ ਕੀਤਾ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ, ਫਿਰ ਬਾਕੀ ਸਾਰੀ ਤਫਤੀਸ਼ 'ਚ ਜੋ ਵੀ ਖੁਲਾਸੇ ਹੋਣਗੇ ਤੁਹਾਨੂੰ ਦੱਸਾਂਗੇ।
ਨਾਮ ਕੀ ਹੈਗੇ ਇਹਨਾਂ ਦੇ ਤੇ ਕਿੱਥੇ ਰਹਿਣ ਵਾਲੇ?
ਇਹ ਇੱਕ ਜੀ ਰਣਜੀਤ ਸਿੰਘ ਏਲੀਅਸ ਸੋਨੂ ਹੈਗਾ, ਇਹ ਰਾਜੋ ਕੇ ਖਲੜੇ ਦੇ ਕੋਲ ਪੈਂਦਾ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਤੇ ਬਚਿੱਤਰ ਸਿੰਘ ਹੈਗਾ, ਤੇ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ।
ਸਰ, ਟਰਾਲੇ ਦੇ ਵਿੱਚ ਕੀ ਕੁਝ ਸਮਾਨ ਸੀ ਜਿਹਦੇ ਵਿੱਚੋਂ ਇਹ ਚੀਜ਼ ਬਰਾਮਦ ਹੋਈ ਹੈ, ਪੋਸਤ ਬਰਾਮਦ ਹੋਈ?
ਇਹ ਜੀ ਇਹਦੇ ਵਿੱਚ ਕੁਝ ਹੋਰ ਵੀ ਮਟੀਰੀਅਲ ਲੱਦਿਆ ਹੋਇਆ ਸੀ ਤੇ ਉਹਦੇ ਥੱਲੇ ਛੁਪਾ ਕੇ ਇਹਨਾਂ ਨੇ ਇਹ ਪੋਸਤ ਰੱਖਿਆ ਹੋਇਆ ਸੀ।
ਪੁਲਿਸ ਨੂੰ ਕਿਵੇਂ ਇਤਲਾਹ ਮਿਲੀ?
ਇਹ ਸਾਨੂੰ ਮੁਖਬਰੀ ਦੇ ਆਧਾਰ ਤੇ ਕੋਈ ਮੁਖਬਰੀ ਸੀ।
ਪਹਿਲਾਂ ਤੋਂ ਪਰਚੇ ਇਹਨਾਂ ਦੇ?
ਇਹ ਜੀ ਅਸੀਂ ਹੁਣ ਇਹਨਾਂ ਦਾ ਪੜਤਾਲ ਰਿਕਾਰਡ ਕਰਾਂਗੇ, ਜੇ ਕੋਈ ਪਰਚਾ ਹੋਊਗਾ ਤੁਹਾਨੂੰ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ Abohar ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਨੇ ਤਰਨਤਾਰਨ ਵਾਸੀ ਦੋ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਿਲ ਹੋਈ ਹੈ। ਉਹਨਾਂ ਦੋਨੋਂ ਵਿਅਕਤੀਆਂ ਕੋਲੋਂ 52 ਕਿਲੋ ਪੋਸਤ ਬਰਾਮਦ ਕੀਤਾ ਗਿਆ ਹੈ, ਜੋ ਕਿ ਤਰਨਤਾਰਨ ਤੋਂ ਸਸਤੇ ਭਾਅ ਵਿੱਚ ਲਿਆ ਕੇ ਇੱਥੇ Abohar ਵਿੱਚ ਵੇਚਣ ਦਾ ਕੰਮ ਕਰਦੇ ਸੀ। ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਇਹਨਾਂ ਉੱਪਰ ਰੇਡ ਕਰਕੇ ਦੋਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਕੋਲੋਂ 52 ਕਿਲੋ ਪੋਸਤ ਬਰਾਮਦ ਹੋਇਆ। ਹੁਣ ਉਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਜਾਣਕਾਰੀ ਹਾਸਿਲ ਕੀਤੀ ਜਾਏਗੀ ਕਿ ਇਹ ਕੰਮ ਕਦੋਂ ਤੋਂ ਕਰ ਰਹੇ ਸੀ ਤੇ ਕਿੰਨੇ ਪਰਚੇ ਇਹਨਾਂ ਦੇ ਉੱਪਰ ਦਰਜ ਹੈਗੇ ਨੇ।
ਇਹ ਜੀ ਕੱਲ ਸਾਡੀ ਪੁਲਿਸ ਪਾਰਟੀ ਨੂੰ ਇੱਕ ਇਤਲਾਹ ਮਿਲੀ ਸੀ, ਉਹਦੇ ਬਿਹਾਫ ਤੇ ਅਸੀਂ ਨਾਕਾਬੰਦੀ ਕੀਤੀ ਸੀ, ਜਿੱਥੇ ਦੋ ਵਿਅਕਤੀਆਂ ਨੂੰ ਇੱਕ ਘੋੜਾ ਟਰਾਲਾ ਸਮੇਤ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਸਾਨੂੰ 52 ਕਿਲੋ ਪੋਸਤ ਦੀ ਬਰਾਮਦਗੀ ਹੋਈ ਹੈ, ਜਿਸ ਤੇ ਮੁਕੱਦਮਾ ਨੰਬਰ 214 ਮਿਤੀ 10/9/25 ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕਿੱਥੋਂ ਲਿਆਏ ਸੀ, ਕਿੱਥੇ ਵੇਚਣਾ ਸੀ?
ਇਹ ਜੀ ਹਾਲ ਅਸੀਂ ਇੱਕ ਵਾਰ ਇਹਨਾਂ ਨੂੰ ਗ੍ਰਿਫਤਾਰ ਕੀਤਾ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ, ਫਿਰ ਬਾਕੀ ਸਾਰੀ ਤਫਤੀਸ਼ 'ਚ ਜੋ ਵੀ ਖੁਲਾਸੇ ਹੋਣਗੇ ਤੁਹਾਨੂੰ ਦੱਸਾਂਗੇ।
ਨਾਮ ਕੀ ਹੈਗੇ ਇਹਨਾਂ ਦੇ ਤੇ ਕਿੱਥੇ ਰਹਿਣ ਵਾਲੇ?
ਇਹ ਇੱਕ ਜੀ ਰਣਜੀਤ ਸਿੰਘ ਏਲੀਅਸ ਸੋਨੂ ਹੈਗਾ, ਇਹ ਰਾਜੋ ਕੇ ਖਲੜੇ ਦੇ ਕੋਲ ਪੈਂਦਾ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਤੇ ਬਚਿੱਤਰ ਸਿੰਘ ਹੈਗਾ, ਤੇ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ।
ਸਰ, ਟਰਾਲੇ ਦੇ ਵਿੱਚ ਕੀ ਕੁਝ ਸਮਾਨ ਸੀ ਜਿਹਦੇ ਵਿੱਚੋਂ ਇਹ ਚੀਜ਼ ਬਰਾਮਦ ਹੋਈ ਹੈ, ਪੋਸਤ ਬਰਾਮਦ
ਇਹ ਜੀ ਇਹਦੇ ਵਿੱਚ ਕੁਝ ਹੋਰ ਵੀ ਮਟੀਰੀਅਲ ਲੱਦਿਆ ਹੋਇਆ ਸੀ ਤੇ ਉਹਦੇ ਥੱਲੇ ਛੁਪਾ ਕੇ ਇਹਨਾਂ ਨੇ ਇਹ ਪੋਸਤ ਰੱਖਿਆ ਹੋਇਆ ਸੀ।
ਪੁਲਿਸ ਨੂੰ ਕਿਵੇਂ ਪਤਾ ਲੱਗਿਆ?
ਇਹ ਸਾਨੂੰ ਮੁਖਬਰੀ ਦੇ ਆਧਾਰ ਤੇ, ਕੋਈ ਮੁਖਬਰੀ ਸੀ।
ਠੀਕ। ਪਹਿਲਾਂ ਤੋਂ ਪਰਚੇ ਇਹਨਾਂ ਤੇ?
ਇਹ ਜੀ ਅਸੀਂ ਹੁਣ ਇਹਨਾਂ ਦਾ ਪੜਤਾਲ ਰਿਕਾਰਡ ਕਰਾਂਗੇ, ਜੇ ਕੋਈ ਪਰਚਾ ਹੋਊਗਾ ਤੁਹਾਨੂੰ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ Abohar ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਨੇ ਤਰਨਤਾਰਨ ਵਾਸੀ ਦੋ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਿਲ ਹੋਈ ਹੈ। ਉਹਨਾਂ ਦੋਨੋਂ ਵਿਅਕਤੀਆਂ ਕੋਲੋਂ 52 ਕਿਲੋ ਪੋਸਤ ਬਰਾਮਦ ਕੀਤਾ ਗਿਆ ਹੈ, ਜੋ ਕਿ ਤਰਨਤਾਰਨ ਤੋਂ ਸਸਤੇ ਭਾਅ ਵਿੱਚ ਲਿਆ ਕੇ ਇੱਥੇ Abohar ਵਿੱਚ ਵੇਚਣ ਦਾ ਕੰਮ ਕਰਦੇ ਸੀ। ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਇਹਨਾਂ ਉੱਪਰ ਰੇਡ ਕਰਕੇ ਦੋਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਕੋਲੋਂ 52 ਕਿਲੋ ਪੋਸਤ ਬਰਾਮਦ ਹੋਇਆ। ਹੁਣ ਉਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਜਾਣਕਾਰੀ ਹਾਸਿਲ ਕੀਤੀ ਜਾਏਗੀ ਕਿ ਇਹ ਕੰਮ ਕਦੋਂ ਤੋਂ ਕਰ ਰਹੇ ਸੀ ਤੇ ਕਿੰਨੇ ਪਰਚੇ ਇਹਨਾਂ ਦੇ ਉੱਪਰ ਦਰਜ ਹੈਗੇ ਨੇ।
ਇਹ ਜੀ ਕੱਲ ਸਾਡੀ ਪੁਲਿਸ ਪਾਰਟੀ ਨੂੰ ਇੱਕ ਇਤਲਾਹ ਮਿਲੀ ਸੀ, ਉਹਦੇ ਬਿਹਾਫ ਤੇ ਅਸੀਂ ਨਾਕਾਬੰਦੀ ਕੀਤੀ ਸੀ, ਜਿੱਥੇ ਦੋ ਵਿਅਕਤੀਆਂ ਨੂੰ ਇੱਕ ਘੋੜਾ ਟਰਾਲਾ ਸਮੇਤ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਸਾਨੂੰ 52 ਕਿਲੋ ਪੋਸਤ ਦੀ ਬਰਾਮਦਗੀ ਹੋਈ ਹੈ, ਜਿਸ ਤੇ ਮੁਕੱਦਮਾ ਨੰਬਰ 214 ਮਿਤੀ 10/9/25 ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕਿੱਥੋਂ ਲਿਆਏ ਸੀ, ਕਿੱਥੇ ਵੇਚਣਾ ਸੀ?
ਇਹ ਜੀ ਹਾਲ ਅਸੀਂ ਇੱਕ ਵਾਰ ਇਹਨਾਂ ਨੂੰ ਗ੍ਰਿਫਤਾਰ ਕੀਤਾ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ, ਫਿਰ ਬਾਕੀ ਸਾਰੀ ਤਫਤੀਸ਼ 'ਚ ਜੋ ਵੀ ਖੁਲਾਸੇ ਹੋਣਗੇ ਤੁਹਾਨੂੰ ਦੱਸਾਂਗੇ।
ਨਾਮ ਕੀ ਹੈਗੇ ਇਹਨਾਂ ਦੇ ਤੇ ਕਿੱਥੇ ਰਹਿਣ ਵਾਲੇ?
ਇਹ ਇੱਕ ਜੀ ਰਣਜੀਤ ਸਿੰਘ ਏਲੀਅਸ ਸੋਨੂ ਹੈਗਾ, ਇਹ ਰਾਜੋ ਕੇ ਖਲੜੇ ਦੇ ਕੋਲ ਪੈਂਦਾ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਤੇ ਬਚਿੱਤਰ ਸਿੰਘ ਹੈਗਾ ਤੇ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ।
ਸਰ, ਟਰਾਲੇ ਦੇ ਵਿੱਚ ਕੀ ਕੁਝ ਸਮਾਨ ਸੀ ਜਿਹਦੇ ਵਿੱਚੋਂ ਇਹ ਚੀਜ਼ ਬਰਾਮਦ ਹੋਈ ਹੈ, ਪੋਸਤ ਬਰਾਮਦ ਹੋਈ?
ਇਹ ਜੀ ਇਹਦੇ ਵਿੱਚ ਕੁਝ ਹੋਰ ਵੀ ਮਟੀਰੀਅਲ ਲੱਦਿਆ ਹੋਇਆ ਸੀ ਤੇ ਉਹਦੇ ਥੱਲੇ ਛੁਪਾ ਕੇ ਇਹਨਾਂ ਨੇ ਇਹ ਪੋਸਤ ਰੱਖਿਆ ਹੋਇਆ ਸੀ।
ਪੁਲਿਸ ਨੂੰ ਕਿਵੇਂ ਪਤਾ ਲੱਗਿਆ?
ਇਹ ਸਾਨੂੰ ਮੁਖਬਰੀ ਦੇ ਆਧਾਰ ਤੇ, ਕੋਈ ਮੁਖਬਰੀ ਸੀ।
ਠੀਕ। ਪਹਿਲਾਂ ਤੋਂ ਪਰਚੇ ਇਹਨਾਂ ਤੇ?
ਇਹ ਜੀ ਅਸੀਂ ਹੁਣ ਇਹਨਾਂ ਦਾ ਪੜਤਾਲ ਰਿਕਾਰਡ ਕਰਾਂਗੇ, ਜੇ ਕੋਈ ਪਰਚਾ ਹੋਊਗਾ ਤੁਹਾਨੂੰ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।